ਸਵਾਗਤ ਹੈ ਜੀ BaBa property ਚੈਨਲ ਤੇ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਜਿਹੜੀ ਹੈ ਪਿੰਡ ਧੱਲੇਕੇ ਮੋਗਾ ਸ਼ਹਿਰ ਦੇ ਵਿੱਚ ਤੁਹਾਨੂੰ ਵਿਖਾਉਣ ਜਾ ਰਹੇ ਹਾਂ। ਬਾਰਾਂ ਮਰਲਿਆਂ ਦੇ ਵਿੱਚ ਬਣੀ ਹੋਈ ਹੈ। ਪਹਿਲਾਂ ਆਪਾਂ ਦੇਖਦੇ ਹਾਂ ਇਹ ਗਲੀ ਸੋਲਾਂ ਫੁੱਟ ਜਿਹੜੀ ਆ ਚੌੜੀ ਇਹ ਗਲੀ ਹੈਗੀ ਹੈ। ਸੋ ਘਰ ਦੇ ਕੋਲੇ ਗਲੀ ਹੈ ਜਿਹੜੀ ਉਹ ਖਤਮ ਹੁੰਦੀ ਹੈ। ਪਿੰਡ ਧੱਲੇਕੇ ਮੋਗਾ ਸ਼ਹਿਰ ਹੈ ਜੀ, ਬਿਲਕੁਲ ਮੋਗੇ ਸ਼ਹਿਰ ਦੇ ਨਾਲ ਹੀ ਹੈ ਪਿੰਡ ਧੱਲੇਕੇ। ਸੋ ਬਾਰਾਂ ਮਰਲਿਆਂ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ। ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਹੈਗਾ। ਸੋ ਬਹੁਤ ਹੀ ਸੋਹਣੀ ਜਿਹੜੀ ਆ ਬਣੀ ਹੋਈ ਆ। ਤਿੰਨ ਜਿਹੜੇ ਆ ਬੈੱਡਰੂਮ ਹੈ ਇਸ ਕੋਠੀ ਦੇ ਵਿੱਚ। ਸਟਾਰਟਿੰਗ ਤੇ ਤੁਸੀਂ ਦੇਖ ਸਕਦੇ ਹੋ ਲੈਟਰਿਨ ਬਾਥਰੂਮ ਆ, ਸ਼ੈੱਡ ਬਣਿਆ ਹੋਇਆ ਗੱਡੀ ਖੜਾਉਣ ਵਾਸਤੇ। ਸੋ ਤਿੰਨ ਬੈੱਡਰੂਮ ਆ, ਲੌਬੀ ਆ, ਰਸੋਈ ਆ, ਇੱਕ ਡਰਾਇੰਗ ਰੂਮ ਆ। ਤਾਂ ਬਹੁਤ ਹੀ ਵਧੀਆ ਜਿਹੜੀ ਆ ਕੋਠੀ ਬਣੀ ਹੋਈ ਆ, ਸਿੰਗਲ ਸਟੋਰੀ ਕੋਠੀ ਹੈ। ਸੋ ਰੇਟ ਦੀ ਆਪਾਂ ਗੱਲ ਕਰੀਏ ਤਾਂ ਰੇਟ ਵੀ ਬਿਲਕੁਲ ਜਾਇਜ਼ ਆ, ਵੀਹ ਲੱਖ ਰੁਪਈਆ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ ਤੇ ਜਿਹੜੀ ਆ ਛੂਟ ਹੋ ਜੂਗੀ। ਸੋ ਇੱਕ ਬਾਹਰਲੀ ਤਰਫ ਜਿਹੜਾ ਸਟੋਰ ਵੀ ਦਿੱਤਾ ਹੋਇਆ। ਤੇ ਆਜੋ ਦੇਖਦੇ ਹਾਂ ਫਿਰ ਬਾਹਰ ਆਪਾਂ ਦੇਖੀਏ ਇੱਟਾਂ ਦਾ ਜਿਹੜਾ ਵਿਹੜੇ ਦੇ ਵਿੱਚ ਫਰਸ਼ ਲੱਗਿਆ ਹੋਇਆ ਸੀਗਾ। ਬਹੁਤ ਹੀ ਵਧੀਆ ਜਿਹੜੀ ਇਹ ਕੋਠੀ ਬਣੀ ਹੋਈ ਆ। ਤਿੰਨ ਬੈੱਡਰੂਮ ਆ, ਇੱਕ ਡਰਾਇੰਗ ਰੂਮ ਬਣਿਆ ਹੋਇਆ। ਲੌਬੀ ਤੁਸੀਂ ਦੇਖ ਰਹੇ ਹੋ, ਲੌਬੀ ਦੇ ਵਿੱਚ ਦੀ ਜਿਹੜੀਆਂ ਪੌੜੀਆਂ ਚੜ੍ਹਾਈਆਂ ਹੋਈਆਂ। ਸੋ ਸੀਮੈਂਟ ਦਾ ਜਿਹੜਾ ਫਰਸ਼ ਲੱਗਿਆ ਹੋਇਆ, ਡੋਰ ਵਿੰਡੋਜ਼ ਜਿਹੜੇ ਆ ਵਧੀਆ ਲੱਗੇ ਹੋਏ ਆ। ਸੋ ਇਹ ਹੈਗਾ ਜੀ ਫਸਟ ਬੈੱਡਰੂਮ ਇਸ ਕੋਠੀ ਦਾ। ਸੋ ਰੇਟ ਦੀ ਆਪਾਂ ਗੱਲ ਕਰਦੇ ਸੀ, ਰੇਟ ਵੀ ਬਹੁਤ ਹੀ ਜਾਇਜ਼ ਆ ਇਸ ਕੋਠੀ ਦਾ, ਵੀਹ ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਤਾਂ ਉਹ ਤਿੰਨ ਜਿਹੜੇ ਆ ਬੈੱਡਰੂਮ ਆ, ਡਰਾਇੰਗ ਰੂਮ ਆ, ਰਸੋਈ ਆ, ਖੁੱਲ੍ਹਾ ਵਿਹੜਾ ਹੈਗਾ, ਸਟੋਰ ਹੈਗਾ, ਗੱਡੀ ਖਲਾਉਣ ਖੜਾਉਣ ਵਾਸਤੇ ਜਿਹੜਾ ਸ਼ੈੱਡ ਜਿਹੜਾ ਬਣਿਆ ਔਰ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਹੈਗਾ। ਸੋ ਅੱਜ ਕੱਲ੍ਹ ਜਿਹੜੇ ਆ ਵਿਹੜੇ ਵਾਲੇ ਘਰ ਬਹੁਤ ਮੁਸ਼ਕਲ ਦੇ ਨਾਲ ਜਿਹੜੇ ਆ ਮਿਲਦੇ ਆ। ਕੁਝ ਕੁ ਵੀਰ ਭਰਾ ਜਿਹੜੇ ਆ ਮੂਵ ਕੀਤਾ ਜਿਹੜਾ ਘਰਾਂ ਦੇ ਵਿੱਚ ਵਿਹੜਾ ਰੱਖਦੇ ਆ, ਨਹੀਂ ਤਾਂ ਦਸ ਮਰਲਿਆਂ ਦੀ ਕੋਠੀ ਦੇਖੀਏ ਚਾਹੇ ਪੰਜ ਮਰਲਿਆਂ ਦੀ ਕੋਠੀ ਦੇਖੀਏ ਤਾਂ ਸਾਰੀ ਦੀ ਸਾਰੀ ਜਿਹੜੀ ਆ ਉਹ ਛੱਤੀ ਹੁੰਦੀ ਹੈ। ਸੋ ਬਹੁਤ ਹੀ ਸੋਹਣਾ ਜਿਹੜਾ ਲੈਂਟਰ ਹੈ ਇਸ ਕੋਠੀ ਦਾ, ਤੁਸੀਂ ਦੇਖ ਸਕਦੇ ਹੋ। ਆਪਾਂ ਇਸ ਵੇਲੇ ਦੂਸਰੇ ਬੈੱਡਰੂਮ ਦੇ ਵਿੱਚ ਆ। ਸੋ ਤਿੰਨ ਬੈੱਡਰੂਮ ਆ, ਇੱਕ ਡਰਾਇੰਗ ਰੂਮ ਆ, ਲੌਬੀ ਆ ਖੁੱਲ੍ਹੀ ਡੁੱਲੀ। ਇਸ ਵੇਲੇ ਆਪਾਂ ਹੈਗੇ ਆ ਜੀ ਪਿੰਡ ਧੱਲੇਕੇ, ਮੋਗਾ ਸ਼ਹਿਰ ਦਾ ਇਹ ਪਿੰਡ ਆ, ਬਿਲਕੁਲ ਮੋਗਾ ਸ਼ਹਿਰ ਦੇ ਨਾਲ ਹੀ ਲੱਗਦਾ ਇਹ ਪਿੰਡ ਹੈਗਾ। ਸੋ ਸ਼ਹਿਰ ਦਾ ਸ਼ਹਿਰ ਆ, ਪਿੰਡ ਦਾ ਪਿੰਡ ਆ। ਬਾਰਾਂ ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਜਿਸ ਵੀ ਵੀਰ ਭਰਾ ਨੇ ਇਹ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਔਰ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆਪਾਂ ਫ੍ਰੀ ਆਫ ਕੋਸਟ ਕਰਦੇ ਹਾਂ। ਤਾਂ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇਹ ਵੀ ਫ੍ਰੀ ਆਫ ਕੋਸਟ ਹੀ ਆ। ਔਰ ਆਪਾਂ ਜਿਹੜੇ ਪਲਾਟ ਦੀ ਗੱਲ ਕਰਦੇ ਸੀਗੇ ਬਾਰਾਂ ਮਰਲਿਆਂ ਦਾ, ਸਾਹਮਣੇ ਤੁਸੀਂ ਗੇਟ ਲੱਗਿਆ ਦੇਖ ਰਹੇ ਹੋ, ਇਹ ਪਲਾਟ ਵੀ ਵਿਕਾਊ ਆ, ਵਲਗਣ ਕੀਤਾ ਹੋਇਆ, ਭਰਤ ਪਾਈ ਹੋਈ ਆ, ਠੀਕ ਹੈ। ਸੋਲਾਂ ਫੁੱਟ ਗਲੀ ਹੈਗੀ ਆ।
ਔਰ ਇਹ ਸਾਹਮਣੇ ਕੋਠੀ ਆਪਾਂ ਹੁਣੇ ਵੇਖੀ ਹੈ। ਸੋ ਧੰਨਵਾਦ, ਮਿਲਦੇ ਆ ਫਿਰ ਅਗਲੀ ਵੀਡੀਓ।